ਜਿੱਥੇ ਪੂਰਾ ਪੰਜਾਬ ਹੜ੍ਹਾਂ ਦੀ ਮਾਰ ਝੱਲ ਰਿਹਾ, ਉੱਥੇ ਹੀ ਜੇ ਆਪਾਂ ਗੱਲ ਕਰੀਏ ਮੋਗਾ ਦੇ ਪਿੰਡ ਸੰਘੇੜਾ ਦੀ, ਤਾਂ ਸੰਘੇੜਾ ਦੇ ਵਿੱਚ ਵੀ ਜਿਹੜੇ ਕੀ ਆ ਬਹੁਤ ਹੀ ਮਾੜੇ ਤੇ ਤਰਸਯੋਗ ਹਾਲਾਤ ਨੇ। ਮੋਗਾ ਦੇ ਸਤਲੁਜ ਦਰਿਆ ਦੀ ਗੱਲ ਕਰੀਏ ਤਾਂ ਕਾਫੀ ਜਿਹੜਾ ਪਾਣੀ ਹੈ ਜਿਹੜਾ ਉਹ ਇਸ ਦਰਿਆ ਦੇ ਵਿੱਚ ਜਿਹੜਾ ਆ ਕੇ ਗਾਂਹ ਦੀ ਗਾਂਹ ਪਿੰਡਾਂ ਦੇ ਵਿੱਚ ਆ ਜਿਹੜਾ ਵੜ ਚੁੱਕਾ। ਤਸਵੀਰਾਂ ਦੇ ਵਿੱਚ ਤੁਸੀਂ ਦੇਖ ਰਹੇ ਹੋ ਕਿ ਕਿਸ ਤਰ੍ਹਾਂ ਦੇ ਜਿਹੜੇ ਮੋਗਾ ਜ਼ਿਲ੍ਹਾ ਦੇ ਪਿੰਡ ਸੰਘੇੜਾ ਦੇ ਹਾਲਾਤ ਨੇ। ਨਰੇਗਾ ਦੇ ਮਜ਼ਦੂਰ ਵੀ ਬੈਠੇ ਨੇ ਲਗਾਤਾਰ, ਇਹਨਾਂ ਵੱਲੋਂ ਵੀ ਆ ਜਿਹੜਾ ਕੀ ਆ ਬੋਰੀਆਂ ਦੇ ਵਿੱਚ ਮਿੱਟੀ ਭਰ ਕੇ ਆ ਜਿਹੜੇ ਕੀ ਆ ਬੰਨਾਂ ਨੂੰ ਮਜ਼ਬੂਤ ਕੀਤਾ ਜਾ ਰਿਹਾ। ਪਰ ਜੇ ਗੱਲ ਕਰੀਏ ਤਾਂ ਪਾਣੀ ਆ ਜਿਹੜਾ ਉਹ ਲਗਾਤਾਰ ਪਾਣੀ ਆ ਜਿਹੜਾ ਉਹ ਵੱਧਦਾ ਨਜ਼ਰ ਆ ਰਿਹਾ। ਕਰੀਬ ਪੈਂਤੀ ਤੋਂ ਚਾਲੀ ਪਿੰਡ ਨੇ ਜਿਹੜੇ ਜਿਹੜੇ ਘਰਾਂ ਦੇ ਘਰ ਨੇ ਜਿਹੜੇ ਉਹ ਡੁੱਬੇ ਪਏ ਨੇ। ਪਿੰਡ ਸੰਘੇੜਾ ਦੇ ਵਿੱਚ ਖੜੇ ਆ, ਹੁਣ ਇੱਥੇ ਲੋਕਾਂ ਦੇ ਨਾਲ ਗੱਲਬਾਤ ਵੀ ਕਰਾਂਗੇ ਕਿ ਕਿਸ ਤਰ੍ਹਾਂ ਦੀਆਂ ਦਿੱਕਤਾਂ ਪਰੇਸ਼ਾਨੀਆਂ ਨੇ ਜਿਹੜੀਆਂ ਲੋਕਾਂ ਨੂੰ ਆ ਰਹੀਆਂ। ਤਸਵੀਰਾਂ ਦੇ ਵਿੱਚ ਦੇਖੋ ਕਿ ਸਾਹਮਣੇ ਜਿਹੜੇ ਘਰ ਨੇ ਪੈਂਤੀ ਤੋਂ ਚਾਲੀ ਘਰ ਨੇ ਜਿਹੜੇ ਇਸ ਦਰਿਆ ਦੇ ਵਿੱਚ ਇਸ ਹੜ੍ਹਾਂ ਦੀ ਮਾਰ ਦੇ ਹੇਠ ਜਿਹੜੇ ਕੀ ਆ ਡੁੱਬ ਚੁੱਕੇ ਨੇ। ਲੋਕ ਨੇ ਜਿਹੜੇ ਉਹ ਬੰਨਾਂ ਦੇ ਉੱਪਰ ਬੈਠਣ ਨੂੰ, ਰਾਤਾਂ ਕੱਟਣ ਨੂੰ ਜਿਹੜੇ ਮਜਬੂਰ ਨੇ। ਗੱਲਬਾਤ ਕਰਾਂਗੇ ਪਿੰਡਾਂ ਦੇ ਲੋਕਾਂ ਦੇ ਨਾਲ ਕਿ ਕਿਸ ਤਰ੍ਹਾਂ ਦੇ ਪਿੰਡ ਦੇ ਹਾਲਾਤ ਨੇ। ਜੇ ਗੱਲ ਕਰੀਏ ਕਾਫੀ ਮਾੜੇ ਹਾਲਾਤ ਨੇ ਪਿੰਡ ਸੰਘੇੜਾ ਦੇ।
ਬਹੁਤ ਮਾੜੇ ਹਾਲਾਤ ਹੈ ਜੀ। ਇਹ ਪਿੰਡ ਤੁਸੀਂ ਦੇਖ ਹੀ ਸਕਦੇ ਆ ਜੀ, ਸਾਰਾ ਪਿੰਡ ਜਿਹੜਾ ਪਾਣੀ ਦੇ ਵਿੱਚ ਹੈ ਜੀ। ਇੱਧਰ ਵੀ ਜਿਹੜਾ ਪਿੰਡ ਬੈਠਾ ਜੀ ਮਦਾਰਪੁਰਾ, ਇਹ ਵੀ ਸਾਰਾ ਹੀ ਡੁੱਬਿਆ ਨਾਲ। ਕਾਰਨ ਹੁੰਦਾ ਵੀ ਇਹਨਾਂ ਸਾਰਿਆਂ ਦੀ ਪੈਲੀ, ਜੋ ਇਹਨਾਂ ਦਾ ਫਸਲ ਹੈ ਜੀ, ਪਸ਼ੂਆਂ ਲਈ ਚਾਰਾ ਜੋ ਬੀਜਿਆ ਸੀ, ਉਹ ਸਭ ਇੱਧਰ ਹੈ ਜੀ। ਇਹ ਦੋਵੇਂ ਪਿੰਡ ਹੀ ਡੁੱਬੇ ਆ। ਦੇਖਣ ਨੂੰ ਚਾਹੇ ਇਹ ਪਿੰਡ ਇੱਕ ਆਪਾਂ ਨੂੰ ਦਿਸ ਰਿਹਾ ਜਿਹੜਾ ਡੁੱਬਿਆ, ਇਹ ਜਿਹੜੇ ਸੁੱਕੇ ਤੇ ਬੈਠੇ ਇਹ ਵੀ ਡੁੱਬੇ ਹੀ ਆ ਜੀ। ਤੇ ਦੂਸਰੀ ਗੱਲ ਇਹ ਆ ਵੀ ਜੇ ਇੱਥੇ ਕੁਦਰਤ ਦੇ ਹੜ੍ਹ ਆਏ ਨਾ ਜੀ, ਸੇਵਾ ਦੇ ਵੀ ਹੜ੍ਹ ਆਏ ਆ, ਕਿਸੇ ਚੀਜ਼ ਦੀ ਕਮੀ ਨਹੀਂ ਹੈ। ਕੋਈ ਇੱਥੋਂ ਵਾਸੀ ਕੋਈ ਕਹਿੰਦਾ ਕਿ ਉਹ ਗੱਲ ਵੱਖਰੀ ਆ, ਪਰ ਸਾਰਾ ਕੁਝ ਹੀ ਪਹੁੰਚ ਰਿਹਾ ਜੀ ਇੱਥੇ। ਕੋਈ ਸੰਸਥਾ ਇੱਥੋਂ ਤੱਕ ਕਿ ਗੌਰਮੈਂਟ ਦੇ ਵੀ ਜਿਹੜੇ ਇੱਥੇ ਆ ਸਾਰਾ ਕੁਝ ਪਹੁੰਚਾ ਰਹੇ ਆ ਪ੍ਰਬੰਧ। ਇੱਥੇ ਜੋ ਮੌਜੂਦਾ ਐਮਐਲਏ ਆ ਉੱਥੇ ਗੇੜਾ ਮਾਰਦੇ ਰਹਿੰਦੇ, ਉਹਨਾਂ ਦੀ ਟੀਮ ਵੀ, ਸਾਰੀ ਟੀਮ ਆ। ਅਸੀਂ ਅਸੀਂ ਸਮਾਜ ਸੇਵੀ ਸੇਵਾ ਦੇ ਪੱਖੋਂ ਵੀ, ਜੋ ਦਸ਼ਮੇਸ਼ ਗੁਰਮਤਿ ਪ੍ਰਚਾਰ ਲਹਿਰ ਹੈ ਉਹਦੇ ਵੱਲੋਂ ਵੀ, ਵਾਰਸ ਪੰਜਾਬ ਦੇ ਜਥੇਬੰਦੀ ਵੱਲੋਂ ਵੀ, ਅਸੀਂ ਦੋਨਾਂ ਟੀਮਾਂ ਵਿੱਚ ਸੇਵਾ ਨਿਭਾ ਰਹੇ ਹਾਂ। ਅਸੀਂ ਵੀ ਇੱਥੇ ਜੋ ਹੁਣ ਤੱਕ ਛੇ ਸੱਤ ਟਰਾਲੀਆਂ ਜੋ ਸਮਾਨ ਦੀਆਂ ਡਿਸਟ੍ਰੀਬਿਊਟ ਕਰ ਚੁੱਕੇ ਹਾਂ। ਤੇ ਬਾਕੀ ਇੱਥੋਂ ਦਾ ਰਿਪੋਰਟ ਜਿਹੜੀ ਆ ਤੁਸੀਂ ਤੁਹਾਨੂੰ ਸਾਰੇ ਲੋਕਲ ਵੀਰ ਦੱਸ ਹੀ ਸਕਦੇ ਆ ਵੀ ਹਰੇਕ ਜਥੇਬੰਦੀ ਇੱਥੇ ਤੱਕ ਪਹੁੰਚ ਰਹੀ ਹੈ ਜੀ, ਕਿਉਂਕਿ ਇਹ ਜਿਹੜਾ ਸੈਂਟਰ ਪੈ ਰਿਹਾ ਜੀ ਧਰਮਕੋਟ ਦਾ ਜਿਹੜਾ ਮੇਨ ਇਲਾਕਾ, ਇਹ ਸੈਂਟਰ ਪੈ ਰਿਹਾ, ਇੱਥੇ ਹਰ ਕੋਈ ਪਹੁੰਚ ਰਿਹਾ ਤੇ ਕਿਸੇ ਚੀਜ਼ ਦੀ ਕਮੀ ਨਹੀਂ ਹੈਗੀ। ਬਸ ਲੋਕ ਸਮਾਨ ਵੰਡਣ ਲੱਗਿਆ ਸਾਥ ਘੱਟ ਦਿੰਦੇ ਆ।
ਬਿਲਕੁਲ ਸ਼੍ਰੋਮਣੀ ਅਕਾਲੀ ਦਲ ਤੋਂ ਬਰਾੜ ਸਾਹਿਬ, ਮੱਖਣ ਬਰਾੜ, ਉਹਨਾਂ ਦੀ ਟੀਮ ਹੈ ਜਿਹੜੀ ਇੱਥੇ ਪਹੁੰਚੀ ਹੈ। ਲਗਾਤਾਰ ਇਹਨਾਂ ਵੱਲੋਂ ਸੇਵਾ ਜਿਹੜੀ ਕੀਤੀ ਜਾ ਰਹੀ ਹੈ। ਬਾਈ ਜੀ ਵੀ ਖੜੇ ਨੇ। ਬਾਈ ਜੀ, ਤੁਸੀਂ ਵੀ ਲਗਾਤਾਰ ਹੈ ਜਿਹੜੀ ਇੱਥੇ ਸੇਵਾ ਪਹੁੰਚਾ ਰਹੇ ਹੋ, ਰਾਹਤ ਸਮੱਗਰੀ ਹੈ ਜਿਹੜੀ ਪਹੁੰਚਾ ਰਹੇ ਹੋ, ਕਿੱਦਾਂ ਦੇ ਹਾਲਾਤ ਹੈ, ਕੀ ਕਹੋਗੇ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਆ ਪਿੰਡ ਸੰਘੇੜਾ ਆਪਾਂ ਦੇਖ ਰਹੇ ਹਾਂ, ਜੋ ਕਿ ਪਾਣੀ ਦੇ ਬਿਲਕੁਲ ਵਿੱਚ ਡੁ- ਡੁੱਬ ਚੁੱਕਿਆ ਹੈ। ਇਹ ਜੋ ਅਸੀਂ ਜਿਹੜੀ ਰਾਹਤ ਸਮੱਗਰੀ ਲੈ ਕੇ ਆਉਨੇ ਆ, ਉਹ ਅਸੀਂ ਮਰਹੂਮ ਜਥੇਦਾਰ ਸਰਦਾਰ ਤੋਤਾ ਸਿੰਘ ਜੀ ਦੇ ਸੁਪੁੱਤਰ ਬਰਜਿੰਦਰ ਸਿੰਘ ਜੀ ਮੱਖਣ ਬਰਾੜ, ਜੋ ਕਿ ਹਲਕਾ ਧਰਮਕੋਟ ਦੇ ਹਲਕਾ ਇੰਚਾਰਜ ਨੇ, ਉਹਨਾਂ ਵੱਲੋਂ ਇਸ ਟੀਮ ਨੂੰ, ਅੱਜ ਉਹ ਸਾਡੇ ਨਾਲ ਨਹੀਂ ਹੈ, ਉਹ ਦੂਸਰੇ ਪਾਸੇ ਹੋਰ ਪਿੰਡਾਂ 'ਚ ਗਏ ਆ। ਕੱਲ੍ਹ ਜਿਵੇਂ ਤਰਨਤਾਰਨ ਵਾਲੇ ਹ- ਹਲਕੇ 'ਚ ਗਏ ਸੀ। ਜੋ ਵੀ ਚੀਜ਼ ਜਿੱਥੇ ਕੋਈ ਵੀ ਚੀਜ਼ ਚਾਹੀਦੀ ਹੈ, ਅਸੀਂ ਮੱਖਣ ਸਿੰਘ ਬਰਾੜ ਦੇ ਹੁਕਮ ਅਨੁਸਾਰ ਉਹ ਅਸੀਂ ਪੂਰਾ, ਜਿੱਥੇ ਵੀ ਸਾਨੂੰ ਕੋਈ ਲੱਗਦਾ ਵੀ ਇੱਥੇ ਪਾਣੀ ਦੀ ਲੋੜ ਹੈ, ਚਾਰੇ ਦੀ ਲੋੜ ਹੈ, ਫੀਡ ਦੀ ਲੋੜ ਹੈ, ਜਿਸ ਤਰ੍ਹਾਂ ਸਾਡੇ ਹੈਰੀ ਸਾਹਿਬ ਹੋਰਾਂ ਨੇ ਦੱਸਿਆ ਕਿ ਅੱਜ ਅਸੀਂ ਸ਼ੇਰੇ ਵਾਲਾ ਪਿੰਡ ਦੇ ਵਿੱਚ ਫੀਡ ਵੀ ਲਾ ਆਏ ਹਾਂ। ਅਸੀਂ ਪਿੰਡ ਦੇ ਵਿੱਚ ਜਾ ਕੇ ਮਤਲਬ ਰਾਸ਼ਨ ਦੇ ਕੇ ਆਏ ਹਾਂ। ਇਹ ਨਹੀਂ ਕਿ ਵੀ ਡੰਪ ਦਾ ਜਿੱਥੇ ਕਰਦੇ ਆ, ਡੰਪ ਹੋਇਆ, ਇੱਥੇ ਹੋਇਆ, ਸ਼ੇਰੇ ਵਾਲੇ ਕਰਤਾ, ਪਰ ਜਿੱਥੇ ਚੀਜ਼ ਦੀ ਪੂਰੀ ਲੋੜ ਹੈ, ਅਸੀਂ ਉੱਥੇ ਘਰ ਘਰ ਵੀ ਜਾ ਕੇ ਰਾਸ਼ਨ ਦੇ ਕੇ।
ਬਾਈ ਜੀ, ਜੇ ਆਪਾਂ ਗੱਲ ਕਰੀਏ, ਤੁਸੀਂ ਕਹਿ ਰਹੇ ਹੋ ਕਿ ਇੱਥੇ ਕਾਫੀ ਜਿਹੜਾ ਰਾਹਤ ਸਮੱਗਰੀ ਪਹੁੰਚਾਈ ਜਾ ਰਹੀ ਹੈ, ਪਰ ਲੋਕ ਕਿਤੇ ਨਾ ਕਿਤੇ ਫਿਰ ਵੀ ਨਿਰਾਸ਼ ਨੇ, ਕਹਿੰਦੇ ਸਾਡੇ ਕੋਲੇ ਆਹ ਚੀਜ਼ ਨਹੀਂ ਪਹੁੰਚੀ, ਸਾਡੇ ਕੋਲੇ ਤਰਪਾਲਾਂ ਨਹੀਂ ਪਹੁੰਚੀਆਂ, ਇਹ ਕਿਉਂ?
ਦੇਖੋ ਜੀ, ਇਹ ਤਾਂ ਫਿਰ ਇਹਨਾਂ ਦਾ ਪਤਾ ਹੋਵੇ ਇਹਨਾਂ ਨੂੰ, ਅਸੀਂ ਤਾਂ ਕੋਈ ਚੀਜ਼ ਦੀ ਘਾਟ ਛੱਡੀ ਨਹੀਂ। ਜੇ ਆਪਣੇ ਆਪ ਬਿਨਾਂ ਮਤਲਬ ਤੋਂ ਕਹਿਣਗੇ ਤਾਂ ਫਿਰ ਕੁਝ ਕਰ ਨਹੀਂ ਸਕਦੇ। ਆਹ ਹੁਣ ਸ਼ੇਰੇ ਅਹ ਆਪਣਾ ਪਿੰਡ ਆ ਸੰਘੇੜਾ, ਇਹਦੇ ਪਿੰਡ ਦੇ ਸਾਰੇ ਬੰਦੇ ਬਾਹਰ ਕੈਂਪ ਲਾਈ ਬੈਠੇ ਨੇ। ਉਹ ਦੇਖੋ ਹੁਣ ਟਰਾਲੀ ਆਈ ਹੈ, ਟ- ਟਰੈਕਟਰ ਭਰ ਕੇ ਆਇਆ, ਪ੍ਰਸ਼ਾਦੇ ਦਾ ਸਾਰਾ ਕੁਝ ਹੈ। ਇਹ ਹਰ ਚੀਜ਼ ਨਿਰੰਤਰ ਸੇਵਾ ਮਿਲ ਰਹੀ ਹੈ। ਜੇ ਇਹ ਅਜੇ ਵੀ ਇਹਨਾਂ ਨੇ ਮਤਲਬ ਨਹੀਂ ਖੁਸ਼ ਹੋ ਸਕਦੇ ਤਾਂ ਫਿਰ ਕੀ ਕੀਤਾ ਜਾ ਸਕਦਾ ਹੈ? ਕੋਈ ਦੇਖੋ ਲਾ ਰਾਜਸਥਾਨ ਤੋਂ ਲੈ ਕੇ ਕਿਹੜਾ ਮਤਲਬ ਸਟੇਟ ਹੈ ਜਿੱਥੇ ਚੀਜ਼ ਉੱਥੋਂ ਨਹੀਂ ਆਉਂਦੀ? ਤੇ ਜੇ ਫਿਰ ਵੀ ਅੱਜ ਵੀ ਇਹ ਕਹਿੰਦੇ ਵੀ ਸਾਡੇ ਕੋਲੇ ਸੇਵਾ ਨਹੀਂ ਮਿਲੀ, ਤਾਂ ਫਿਰ ਸ- ਤਾਂ ਕੁਛ ਨਹੀਂ ਕਿਹਾ ਜਾ ਸਕਦਾ।
ਬਿਲਕੁਲ ਬਿਲਕੁਲ, ਲਗਾਤਾਰ ਸ਼੍ਰੋਮਣੀ ਅਕਾਲੀ ਦਲ ਬਰਜਿੰਦਰ ਸਿੰਘ ਮੱਖਣ ਬਰਾੜ ਦੀ ਜਿਹੜੀ ਟੀਮ ਹੈ ਲਗਾਤਾਰ ਇੱਥੇ ਸੇਵਾ ਪਹੁੰਚਾ ਰਹੀ ਹੈ। ਜੇ ਗੱਲ ਕਰੀਏ ਤਾਂ ਪਿੰਡ ਦੇ ਲੋਕਾਂ ਨਾਲ ਵੀ ਹੈ ਜਿਹੜੀ ਕੀ ਹੈ ਗੱਲਬਾਤ ਕਰਾਂਗੇ। ਤਸਵੀਰਾਂ ਦੇ ਵਿੱਚ ਤੁਹਾਨੂੰ ਹਾਲਾਤ ਦਿਖਾ ਰਹੇ ਹਾਂ ਕਿ ਕਿਸ ਤਰ੍ਹਾਂ ਦੇ ਹਾਲਾਤ ਨੇ ਜਿਹੜੇ ਇਸ ਪਿੰਡ ਦੇ, ਸੰਘੇੜਾ ਪਿੰਡ ਦੇ ਬਣੇ ਹੋਏ ਨੇ। ਮਾਲ ਡੰਗਰ ਆ ਜਿਹੜਾ, ਦੇਖੋ ਤਸਵੀਰਾਂ ਦੇ ਵਿੱਚ ਪਸ਼ੂ ਤੁਸੀਂ ਦੇਖ ਰਹੇ ਹੋ ਕਿਸ ਤਰ੍ਹਾਂ ਬੰਨ ਦੇ ਉੱਪਰ ਲੋਕ ਪਿੰਡਾਂ ਦੇ ਵਿੱਚੋਂ ਅੰਦਰੋਂ ਘਰਾਂ ਦੇ ਵਿੱਚੋਂ ਕੱਢ ਕੇ ਲਿਆ ਕੇ ਬੰਨ ਦੇ ਉੱਤੇ ਆ ਜਿਹੜੇ ਪਸ਼ੂ ਵੀ ਆ ਇਹਨਾਂ ਨੇ ਆਪਦੇ ਬੰਨੇ ਹੋਏ ਨੇ। ਪਿੰਡ ਦੇ ਬਜ਼ੁਰਗ ਬਾਪੂ ਨੇ, ਉਹਨਾਂ ਨਾਲ ਵੀ ਗੱਲਬਾਤ ਕਰ ਲੈਂਦੇ ਆ। ਬਾਪੂ ਜੀ, ਕੀ ਨਾਮ ਹੈ ਤੁਹਾਡਾ?
ਜਸਵਿੰਦਰ ਸਿੰਘ।
ਅ ਬਾਪੂ ਜੀ, ਹੜ੍ਹਾਂ ਦੀ ਮਾਰ ਹੈ, ਪਿੰਡ ਸਾਰਾ ਡੁੱਬ ਚੁੱਕਾ, ਕਿਸ ਤਰ੍ਹਾਂ ਦੇ ਹਾਲਾਤ ਹੈ, ਕੀ ਕਹੋਗੇ?
ਹਾਂਜੀ, ਹਾਲਾਤ ਜੀ ਬਹੁਤ ਮਾੜੇ ਨੇ। ਹਾਲਾਤ ਗਰੀਬ ਬੰਦੇ ਨੇ, ਸਾਰੇ ਬੰਨਾਂ ਤੇ ਬੈਠੇ ਨੇ। ਅਸੀਂ ਜਿਹੜੇ ਜ਼ਿਮੀਂਦਾਰ ਹਾਂ, ਸਾਡੇ ਝੋਨੇ ਮਰ ਚੁੱਕੇ ਨੇ। ਸਾਨੂੰ ਚਾਹੀਦਾ ਤੇਲ, ਖਾਦ, ਬੀਜ। ਇਹਨਾਂ ਨੂੰ ਖਾਣ ਨੂੰ ਚਾਹੀਦਾ, ਖਾਣ ਨੂੰ ਦਿਓ ਸਾਨੂੰ, ਇਹ ਦਿਓ, ਹੋਰ ਸਾਨੂੰ ਕੀ ਚਾਹੀਦਾ ਇੱਥੇ? ਜਿਹੜੇ ਲੋਕ ਸਾਡੇ ਪੰਜਾਬੀ ਲੋਕ ਨੇ, ਉਹ ਲਿਆ ਕੇ ਇਹਨਾਂ ਨੂੰ ਦਿੰਦੇ ਨੇ। ਸਰਕਾਰ ਤਾਂ ਉਹ ਲਿਆ ਕੇ ਸਾਨੂੰ ਦਿੰਦੀ ਨਹੀਂ। ਅਸੀਂ ਕੀ ਰੌਲਾ ਪਾਈਏ? ਸਰਕਾਰ ਦੇਵੇ, ਅਸੀਂ ਮੰਨੀਏ ਸਰਕਾਰ ਸਾਨੂੰ ਦੇਗੀ। ਇਹ ਸਾਡੇ ਭਰਾ ਸਾਡੀ ਪੰਜਾਬੀ ਸੇਵਾ ਕਰਦੇ ਪਏ ਨੇ, ਹੋਰ ਸਾਨੂੰ ਕੋਈ ਦਿੰਦਾ ਹੀ ਨਹੀਂ ਕੁਛ ਕੁਛ।
ਬਾਪੂ, ਰਾਸ਼ਨ ਪਾਣੀ ਤਾਂ ਪਿੰਡ ਦੇ ਵਿੱਚ ਬਹੁਤ ਪਹੁੰਚ ਚੁੱਕਾ।
ਰਾਸ਼ਨ ਪਾਣੀ ਵਾਧੂ ਹੁੰਦਾ, ਦਾਲ ਫੁਲਕਾ ਸਾਡੇ ਵਾਧੂ ਹੁੰਦੇ ਨੇ। ਤੇ ਕਮੀਆਂ ਤੇ ਅਸੀਂ ਕੋਲ ਕਮਰਾ ਨਹੀਂ ਕਿਸੇ ਦਾ, ਗਰੀਬਾਂ ਦੇ ਕਮਰੇ ਕੋਈ ਨਹੀਂ, ਕੱਚੇ ਕਮਰੇ ਨੇ, ਢੱਠੇ ਪੈਣ। ਜਾ ਕੇ ਪਿੰਡ 'ਚ ਵੇਖੋ, ਉਹਨਾਂ ਨੂੰ ਕਮਰੇ ਪਾ ਕੇ ਦੇਣ।
ਕਿੰਨਾ ਕਾ ਜਿਹੜੇ ਘਰ ਨੇ ਜਿਹੜੇ ਡੁੱਬੇ ਨੇ, ਕਿੰਨਾ ਕੁ ਨੁਕਸਾਨ ਹੈ?
ਇਹ ਘੱਟੋ ਘੱਟ ਵੀ ਸੌ ਸਵਾ ਸੌ ਘਰ ਹੈ ਤੇ ਡੁੱਬ ਚੁੱਕਾ ਹੈ। ਜਿਨ੍ਹਾਂ ਦੇ ਮਾੜੇ ਮੋਟੇ ਪੱਕੇ ਪਏ, ਇੱਕ ਪੱਕਾ ਇੱਕ ਕੱਚਾ, ਕਈਆਂ ਦੇ ਦੋ ਦੋ ਕੱਚੇ ਨੇ, ਉਹ ਕਿੱਧਰ ਜਾਣਗੇ ਦੱਸੋ? ਡੰਗਰਾਂ ਵਾਲੇ ਦੋ ਕੱਚੇ ਨੇ, ਇਹ ਤਾਂ ਮਰ ਕੇ ਭੁੱਖ ਨਾਲ ਗਰੀਬ ਵਿਚਾਰੇ। ਇੱਕ ਤਾਂ ਰੋਟੀ ਮਿਲਦੀ, ਦੋ ਟਾਈਮ ਰੋਟੀ ਖਾ ਕੇ ਇੱਥੇ ਮੱਛਰ 'ਚ ਸੌਂ ਜਾਂਦੇ ਨੇ ਤੇ ਕੁਛ ਨਹੀਂ ਲੈ। ਕਿਸੇ ਦੇ ਕੱਪੜੇ ਵੇਖੋ, ਗਲ 'ਚ ਕੰਮ ਦਾ ਹੈਗਾ ਕੱਪੜਾ ਵੇਖੋ ਕਿਸੇ ਦੇ। ਕੋਈ ਕੋਈ ਆ ਤੰਬੂ ਲਾਏ, ਪਾਟੇ ਤੇ ਤਰਪਾਲਾਂ ਵੀ ਦਿੱਤੀਆਂ ਵੀ ਸਰਕਾਰ ਦੇਗੀ, ਪਾਰਟੀਆਂ ਦੇਗੀ। ਇੱਥੇ ਐਮਐਲਏ ਆਉਂਦਾ ਕਿ ਹਾਂਜੀ ਕੀ ਚਾਹੀਦਾ ਜੀ ਆ, ਮੁੜ ਕੇ ਕੁਛ ਨਹੀਂ, ਗੱਲਾਂ ਘਰੇ ਕਰਦੇ ਨੇ ਆਪਣੀ। ਇਹਨਾਂ ਨੂੰ ਕੋਈ ਗਰੀਬਾਂ ਨੂੰ ਦੇਵੇ ਤਾਂ ਅਸੀਂ ਮੰਨੀਏ ਕੋਈ ਗਰੀਬਾਂ ਨੂੰ ਦਿੱਤਾ ਹੈ, ਕੁਛ ਨਹੀਂ ਮਿਲਦਾ।
ਬਾਪੂ ਬੜੀ ਮਿਹਨਤ ਨਾਲ ਘਰ ਬਣਾਏ ਜਾਂਦੇ ਨੇ।
ਬਹੁਤ ਔਖੇ। ਇੱਕ ਜੀ ਜਨਾਬ ਖੁਰਲੀ ਨਹੀਂ ਬਣਦੀ ਡੰਗਰਾਂ ਦੀ ਤੇ ਘਰ ਬਣਨੇ ਤਾਂ ਬਹੁਤ ਔਖੇ ਨੇ। ਇਹ ਤਾਂ ਮਸਾਂ ਵਿਚਾਰੇ ਬੈਠੇ ਨੇ ਗਰੀਬ, ਰੌਲਾ ਹਰ ਸਾਲ ਰੌਲਾ ਪਾਉਂਦੇ ਨੇ, ਸੁਣ ਜਾਂਦੇ ਨੇ, ਮਿਲਦਾ ਕਿਸੇ ਨੂੰ ਕੁਛ ਨਹੀਂ। ਇਹ ਚੱਕਰ
ਬਾਪੂ ਰਾਸ਼ਨ ਨਾਲ ਢਿੱਡ ਭਰ ਸਕਦਾ, ਪਰ ਜਿੱਥੇ ਰਹਿਣਾ, ਜਿੱਥੇ ਇੰਨੀ ਉਮਰ ਕੱਢਤੀ,
ਹਾਂ, ਜਿਹੜਾ ਰਾਸ਼ਨ ਹੈ ਤਾਂ ਦਸ ਦਿਨ ਨਿਕਲ ਜਾਣਗੇ, ਵੀਹ ਦਿਨ ਨਿਕਲ ਜਾਣਗੇ, ਜਿਹੜੇ ਸਾਰੀ ਉਮਰ ਖਾਣਾ ਉਹ ਕਿੱਥੋਂ ਖਾਣਗੇ? ਉਹ ਛੱਤਾਂ ਤੇ ਸਮਾਨ ਪਿਆ ਮੰਨਦੀ, ਜੇ ਛੱਤਾਂ ਤੇ ਪਿਆ ਸਮਾਨ ਵੀ ਗਿਆ ਰੁੜ ਜਾਊਗਾ।
ਛੱਤਾਂ ਤੇ ਸਮਾਨ ਪਿਆ ਲੋਕਾਂ ਦਾ।
ਕਈਆਂ ਦੇ ਰੁੜ ਚੁੱਕੇ ਨੇ, ਜਿਹੜੇ ਚੁੱਕੇ ਨਹੀਂ ਗਏ, ਰੁੜ ਚੁੱਕੇ ਨੇ ਇੱਥੇ ਡੰਗਰ ਰੁੜ ਗਏ ਨੇ।
ਬਾਪੂ ਲਗਾ ਬਾਪੂ ਲਗਾਤਾਰ ਆ ਜਿਹੜਾ ਕੀ ਆ ਇੱਥੇ ਹੜ੍ਹ ਆਉਂਦੇ ਨੇ, ਅੱਠ ਚ ਆਏ, ਉੱਨੀ ਚ ਆਏ, ਤੇਈ ਚ ਆਏ, ਪਰ ਸਰਕਾਰਾਂ ਵੱਲੋਂ ਪੱਕਾ ਹੱਲ ਜਿਹੜਾ ਕਿਉਂ ਨਹੀਂ ਕੀਤਾ ਜਾਂਦਾ?
ਹਾਂਜੀ, ਤੇ ਤੇ ਚਾਹੇ
ਕਿਉਂ ਨਹੀਂ ਇਹਨਾਂ ਹੜ੍ਹਾਂ ਨੂੰ ਰੋਕਣ ਲਈ ਕੁਛ ਇਸ ਤਰ੍ਹਾਂ ਦਾ ਕੀਤਾ ਜਾਂਦਾ?
ਤਾਂ ਇਹ ਤਾਂ ਜਾਂ ਐਮਐਲਏ ਸੋਚਣ ਜਾਂ ਸਰਕਾਰ ਸੋਚੇ, ਅਸੀਂ ਤਾਂ ਰੋ ਦੇਣਾ, ਕਹਿ ਦੇਣਾ, ਤੁਮ ਆਉਂਦਾ ਕੋਈ ਨਹੀਂ। ਇਹ ਮੁਫਤ ਦੀ ਲੀਡਰੀ ਬਣਾਈ ਹੋਈ ਹੈ, ਜਿਹੜਾ ਆਉਂਦਾ ਇਹ ਖਾ ਜਾਂਦੇ ਨੇ, ਹਜਮ ਕਰ ਜਾਂਦੇ ਨੇ, ਤਾਂ ਅਸੀਂ ਰੋਂਦੇ ਮਰ ਜਾਂਦੇ ਲੋਕ। ਆਹ ਚੁੱਕ ਹੋਰ ਪੁੱਤਰਾ ਇੱਥੇ ਅੱਗੇ ਆਹ ਕੁਛ ਅਸੀਂ ਮੰਗ ਇਹੋ ਖਾਣੇ, ਜਾਂ ਤੇ ਇਹਨੂੰ ਕਮਰੇ ਬਣਨੇ ਨੇ ਗਰੀਬਾਂ ਦੇ, ਤੇ ਹੋਰ ਜਿਨ੍ਹਾਂ ਦੇ ਝੋਨੇ ਮਰ ਗਏ ਉਹਨਾਂ ਨੂੰ ਕਣਕ ਬੀਜ ਮਿਲੇ, ਖਾਦ ਮਿਲੇ, ਤੇਲ ਮਿਲੇ।
ਕੀ ਮੰਗ ਕੀ ਕਰਦੇ ਹੋ ਹੁਣ? ਬਿਲਕੁਲ ਬਾਪੂ ਨੇ ਆਪਣਾ ਦੁੱਖ ਹੈ ਜਿਹੜਾ ਉਹ ਬੜਾ ਬਿਆਨ ਕੀਤਾ ਹੈ ਕਿ ਖਾਣ ਪੀਣ ਤਾਂ ਸਾਡੇ ਕੋਲੇ ਆਈ ਜਾਂਦਾ, ਪਰ ਜਿਹੜੇ ਸਾਡੇ ਘਰ ਨੇ, ਜਿਹੜੀ ਸਾਡੀਆਂ ਪੈਲੀਆਂ ਡੁੱਬੀਆਂ ਨੇ, ਜਿਹੜੀ ਸਾਡੀ ਫਸਲ ਡੁੱਬੀ ਹੈ, ਉਸ ਲਈ ਸਾਨੂੰ ਡੀਜ਼ਲ, ਬੀਜ ਜਾਂ ਹੋਰ ਜਿਹੜੀਆਂ ਚੀਜ਼ਾਂ ਦੀ ਲੋੜ ਆ, ਉਹ ਅੱਗੇ ਜਦੋਂ ਪਾਣੀ ਉਤਰ ਜੂਗਾ ਪਿੰਡ ਦੇ ਵਿੱਚੋਂ, ਉਹ ਫਿਰ ਸਾਨੂੰ ਉਸ ਚੀਜ਼ ਦੀ ਲੋੜ ਆ।
ਸਤਲੁਜ ਦਰਿਆ ਦੇ ਵਿੱਚ ਪੈਂਤੀ ਪਿੰਡ ਆ। ਹੁਣ ਇੱਥੋਂ ਸਾਡੇ ਤੇ ਜਿੰਨੇ ਕੁ ਮੈਨੂੰ ਯਾਦ ਨੇ, ਸੰਘੇੜਾ, ਬਡਾਲਾ, ਸੰਘੇੜਾ, ਕੌਡੀ ਵਾਲਾ, ਕੰਬੋ ਖੁਰਦ, ਕੰਬੋ, ਇਸ ਤਰ੍ਹਾਂ ਕਰਕੇ ਪਿੰਡ, ਸ਼ੇਰੇ ਵਾਲਾ, ਮੇਰੂ ਵਾਲਾ, ਮੇਲਕ ਭੈਣੀ, ਸਾਰੇ ਪਿੰਡ ਜਾਣੀ ਪੈਂਤੀ ਚਾਲੀ ਪਿੰਡ ਆ ਜਾਣੀ ਦਰਿਆ ਦੀ ਮਾਰ ਹੇਠ ਨੇ, ਜਿਨ੍ਹਾਂ ਦੀ ਜ਼ਮੀਨਾਂ ਦਰਿਆ ਦੇ ਵਿੱਚ ਸਾਰਾ ਤਕਰੀਬਨ ਝੋਨਾ ਮਰ ਗਿਆ ਜੀ।
ਖਾਣ ਪੀਣ ਨੂੰ ਪਹੁੰਚ ਰਿਹਾ
ਹਾਂਜੀ, ਖਾਣ ਪੀਣ ਨੂੰ ਤੇ ਪਹੁੰਚੀ ਜਾਂਦਾ ਸੰਸਥਾਵਾਂ ਵੱਲੋਂ, ਸੰਸਥਾਵਾਂ ਕਰ ਰਹੀਆਂ ਨੇ ਸੇਵਾ।
ਸਰਕਾਰ ਵੱਲੋਂ?
ਸਰਕਾਰ ਵੱਲੋਂ ਕੋਈ ਥੋੜੀ ਬਹੁਤੀ ਮਦਦ ਆ, ਇੰਨੀ ਬਹੁਤ ਹੀ ਜ਼ਿਆਦਾ ਨਹੀਂ ਕਹਿ ਸਕਦੇ। ਸੰਸਥਾਵਾਂ ਦਾ ਜਿੰਨੀ ਉਹਨਾਂ ਦੀ ਸਿੱਖ ਭਰਾਵਾਂ ਦੀ ਆਪਾਂ ਨਹੀਂ ਰੀਸ ਕਰ ਸਕਦੇ। ਜਿੱਥੋਂ ਜਿੱਥੋਂ ਕੋਈ ਜਿੱਥੇ ਵੀ ਕਿਸੇ ਨੂੰ ਪਤਾ ਲੱਗਦਾ ਉਹੀ ਪਹੁੰਚ ਰਿਹਾ ਤੁਹਾਡੇ ਮੀਡੀਆ ਦੇ ਰਾਹੀਂ।
ਬਾਈ ਜੇ ਆਪਾਂ ਗੱਲ ਕਰੀਏ ਹੁਣ ਤਾਂ ਚਲੋ ਰਾਸ਼ਨ ਪਾਣੀ ਪਹੁੰਚ ਰਿਹਾ, ਕਿਉਂਕਿ ਸਹੀ ਚੈਲੰਜ, ਸਹੀ ਮੁਸ਼ਕਲਾਂ ਤਾਂ ਬਾਅਦ ਚ ਆਉਣੀਆਂ ਨੇ ਜਦੋਂ ਪਾਣੀ ਉਤਰ ਗਿਆ।
ਉਹੀ ਵੀਰ ਜੀ ਗੱਲ ਕਰ ਰਿਹਾ ਸੀ ਨਾ, ਜਿਹੜਾ ਆਉਣ ਵਾਲਾ ਸਮਾਂ ਹੁਣ ਸਾਰਿਆਂ ਨੇ ਜ਼ੋਰ ਲਾ ਦੇਣਾ।
ਵੀ ਮੈਂ ਵੀ ਸੇਵਾ ਕਰਾਂ, ਜਿੱਥੋਂ ਤੱਕ ਕੋਈ ਸੇਵਾ ਨਿਭਾ ਰਿਹਾ, ਸਹੀ ਗੱਲ ਕਰੋ। ਪਰ ਜਿਹੜਾ ਜ਼ਿਮੀਂਦਾਰ ਆ ਵਾ, ਜਿਹਦੀ ਵੀਹ ਕਿੱਲੇ ਫਸਲ ਡੁੱਬ ਗਈ, ਉਹਦੇ ਪੱਲੇ ਕੀ ਰਹਿ ਗਿਆ ਜੀ? ਅਸੀਂ ਤੇ ਆਣਾ ਵੀ ਜਿਹੜਾ ਆਉਣ ਵਾਲਾ ਸਮਾਂ ਉਹਨੂੰ ਵੇਖ ਕੇ ਸੰਭਾਲੋ, ਕਿਹਦਾ ਨੁਕਸਾਨ ਹੋਇਆ, ਕਿਹਦੀ ਪੈਲੀ 'ਚ ਕਿਰਾਇਆ ਵੱਜਣ ਵਾਲਾ। ਜੇ ਕਿਸੇ ਨੇ ਸੇਵਾ ਚਲੋ ਭਰਾਵਾਂ ਨੇ ਕਰਨੀ ਆ, ਨਹੀਂ ਤਾਂ ਚਲੋ ਜਿਵੇਂ ਕੁਦਰਤ ਨੇ ਹੁਣ ਮਾਰ ਮਾਰੀ ਆ, ਚਲੋ ਆਪਣਾ ਆਪਣਾ ਜ਼ਿਮੀਂਦਾਰ ਨੇ ਤਾਂ ਆਪੋ ਆਪਣਾ ਕਰਨਾ ਹੀ ਹੈ ਜੀ। ਪਰ ਜਿਹੜੇ ਸੇਵਾ ਦਾ ਭਾਵ ਆ ਉਹਨੂੰ ਵੇਖ ਕੇ ਕੀਤਾ ਜਾਵੇ। ਆਉਣ ਵਾਲੇ ਸਮੇਂ 'ਚ ਨੁਕਸਾਨ ਕੀ ਹੋਇਆ? ਝੋਨਾ ਮਰ ਗਿਆ, ਪਿੱਛੇ ਤੁਹਾਨੂੰ ਪਤਾ ਕਿਹੋ ਜਿਹੇ ਹਾਲਾਤ ਆ ਜ਼ਿਮੀਂਦਾਰ ਦੇ। ਕੋਈ ਹੁਣ ਆੜ।
ਸਮਾਨ ਆ ਘਰਾਂ ਦੇ ਉੱਤੇ ਪਿਆ ਲੋਕਾਂ ਦਾ।
ਹਾਂਜੀ ਹਾਂਜੀ, ਸਮਾਨ ਤਾਂ ਉੱਪਰ ਪਿਆ ਹੋਇਆ ਜੀ, ਬਾਕੀ ਲੋਕ ਬਾਹਰ ਆ ਗਏ ਨੇ, ਸਭ ਨੇ ਤੰਬੂ ਤੰਬੂ ਲਾ ਲਏ ਆਪੋ ਆਪਣੇ।
ਬਈ ਰਾਤਾਂ ਕੱਟਣੀਆਂ ਬਹੁਤ ਮੁਸ਼ਕਲ ਹੁੰਦੀ ਹੋਊ ਰਾਤ,
ਬਹੁਤ ਔਖਾ ਜੀ, ਬਾਰਿਸ਼ ਦਾ ਸਮਾਂ ਵੀ ਹੁਣ ਬੜਾ, ਇਹਨਾਂ ਨੇ ਮਤਲਬ ਕਿਤੇ ਕਿਤੇ ਸਾਰਾ ਰਾਤ ਹਿਸਾਬ ਨਾਲ ਤੰਬੂ ਚ ਹੁੰਦੇ ਰਹੇ, ਬੁਰੇ ਹਾਲਾਤ ਹੋਏ, ਬਹੁਤ ਔਖਾ ਜੀ, ਕੰਮ ਤਾਂ ਬੜਾ ਔਖਾ ਜੀ, ਘਰ ਛੱਡਣਾ ਬੜਾ ਔਖਾ ਜੀ।
ਮੱਛਰ ਮੱਖੀ।
ਤੇ ਬਾਕੀ ਚਲੋ।
ਬਿਲਕੁਲ ਬਾਈ ਜੀ ਦਾ ਕਹਿਣਾ ਹੈ ਕਿ ਘਰ ਜਿਹੜਾ ਛੱਡਣਾ ਬਹੁਤ ਔਖਾ ਸਾਨੂੰ, ਪਰ ਰਾਸ਼ਨ ਪਾਣੀ ਬਹੁਤ ਆ ਇੱਥੇ। ਹੁਣ ਸਾਨੂੰ ਰਾਸ਼ਨ ਪਾਣੀ ਦੀ ਲੋੜ ਨਹੀਂ ਹੈਗੀ। ਜਦੋਂ ਪਾਣੀ ਉਤਰ ਜਾਵੇਗਾ ਉਦੋਂ ਸਾਡੇ ਜਿਹੜੇ ਕੀ ਆ ਘਰਾਂ ਦੇ ਵਿੱਚ ਜਿਹੜੇ ਪੱਕੇ ਨੇ ਜਿਹੜੇ ਉਹ ਕਰਵਾਏ ਜਾਣ, ਸਾਨੂੰ ਮੁਆਵਜ਼ਾ ਦਿੱਤਾ ਜਾਵੇ। ਸਾਨੂੰ ਉਦੋਂ ਡੀਜ਼ਲ ਦੀ ਲੋੜ ਪਊਗੀ, ਦੁਬਾਰਾ ਫਸਲਾਂ ਦੇ ਲਈ ਬੀਜ ਦੀ ਲੋੜ ਪਊਗੀ। ਇਸ ਤਰ੍ਹਾਂ ਦੀ ਮਦਦ ਆ ਜਿਹੜੀ ਹੁਣ ਸਾਨੂੰ ਅੱਗੇ ਆਉਣ ਵਾਲੇ ਸਮੇਂ ਦੇ ਵਿੱਚ ਪਊਗੀ, ਤਾਂ ਕਿ ਸਾਨੂੰ ਉਸ ਤਰ੍ਹਾਂ ਦੀ ਮਦਦ ਆ ਜਿਹੜੀ ਹੁਣ ਉਹ ਦਿੱਤੀ ਜਾਵੇ। ਬਾਕੀ ਪਿੰਡ ਦੇ ਜਿਹੜੇ ਤਸਵੀਰਾਂ ਨੇ ਉਹ ਬਿਆਨ ਕਰ ਰਹੀਆਂ ਨੇ ਕਿ ਪਿੰਡ ਕਿੰਨੀਆਂ ਕੁ ਜ਼ਿਆਦਾ ਮੁਸ਼ਕਲਾਂ ਦੇ ਵਿੱਚ ਹੈ। ਇੱਕ ਮਾਤਾ ਨਾਲ ਵੀ ਗੱਲ ਕੀਤੀ ਸੀ, ਉਹ ਵੀ ਮਾਤਾ ਵੀ ਆਪਣੇ ਘਰ ਦਾ ਜਿਹੜਾ ਦੁੱਖੜਾ ਰੋਂਦੀ ਹੋਈ ਅੱਖਾਂ ਦੇ ਵਿੱਚ ਹੰਝੂ ਆ ਗਏ ਸੀ, ਭਾਵੁਕ ਹੋ ਗਏ ਸੀ। ਇਹ ਤਸਵੀਰਾਂ ਨੇ ਪਿੰਡ ਸੰਘੇੜਾ ਦੀਆਂ। ETV Bharat ਦੇ ਲਈ ਸੌਰਵ ਅਰੋੜਾ, ਮੋਗਾ।